ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅਮਰੀਕਾ ਦੇ ਪਹਿਲੇ ਰਾਸ਼ਟਰਪਤੀ ਅਬਰਾਹਮ ਲਿੰਕਨ ਨੇ ਕਿਹਾ ਸੀ ਕਿ ਸਿਆਸਤ ਸਭ ਤੋਂ ਗੰਦੀ ਖੇਡ ਹੈ। ਅੱਜ ਇਹ ਬਿਲਕੁਲ ਸੱਚ ਹੋ ਗਿਆ ਹੈ। ਕਾਂਗਰਸ ਪਾਰਟੀ ਨੇ ਦੋ ਘੰਟਿਆਂ ਦੇ ਵਿੱਚ ਵਿੱਚ ਭਾਰਤੀ ਜਨਤਾ ਪਾਰਟੀ ਦਾ ਵੱਡਾ ਲੀਡਰ ਪੱਟ ਲਿਆ ਹੈ, ਜਿਸ ਦੇ ਸਿਰ ਉੱਤੇ ਭਾਰਤੀ ਜਨਤਾ ਪਾਰਟੀ ਖੜੀ ਸੀ। ਦੱਸ ਦਈਏ ਕਿ ਅੱਜ ਇੱਕ ਬੜਾ ਵੱਡਾ ਹਮਲਾ ਮਾਰਿਆ ਗਿਆ ਹੈ ਭਾਰਤੀ ਜਨਤਾ ਪਾਰਟੀ ਦੇ ਉੱਤੇ। ਇਹ ਹਮਲਾ ਕਿਹਨੇ ਕੀਤਾ ਹੈ? ਕਾਂਗਰਸ ਪਾਰਟੀ ਨੇ। ਕਾਂਗਰਸ ਪਾਰਟੀ ਨੇ ਦੋ ਘੰਟਿਆਂ ਦੇ ਵਿੱਚ ਗੇਮ ਵਿਗਾੜ ਦਿੱਤੀ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਦੇ ਲਈ ਲਗਾਤਾਰ ਪ੍ਰਚਾਰ ਕਰ ਰਹੇ ਸਾਂਸਦ ਰਹੇ, ਫਿਰ ਜਿਹੜਾ ਦਲਿਤ ਦਲਿਤ ਦਾ ਚਿਹਰਾ ਹੈ ਉਸ ਵਾਸਤੇ ਉਹ ਜਾਣੇ ਜਾਂਦੇ ਨੇ, ਕਿਉਂਕਿ ਉਹਦੇ ਨਾਲ ਹਜ਼ਾਰਾਂ ਵੋਟਾਂ ਜੁੜੀਆਂ ਹੋਈਆਂ ਨੇ। ਵੋਟਾਂ ਦਾ ਤਾਂ ਪਤਾ ਨਹੀਂ, ਲੇਕਿਨ ਪਹਿਲਾ ਹਮਲਾ ਮਾਰ ਲਿਆ ਕਾਂਗਰਸ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਇਧਰੋਂ ਪੰਜਾਬ ਦੇ ਵਿੱਚੋਂ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅਤੇ ਚਰਨਜੀਤ ਸਿੰਘ ਚੰਨੀ ਨੇ ਦੋ ਘੰਟਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੇਨ ਲੀਡਰ ਪੱਟਿਆ ਗਿਆ ਅਤੇ ਉਹ ਸ਼ਾਮਲ ਹੋ ਗਿਆ ਕਾਂਗਰਸ ਪਾਰਟੀ ਦੇ ਵਿੱਚ ਅਤੇ ਉਸ ਦਾ ਸਵਾਗਤ ਕੀਤਾ ਗਿਆ। ਯਾਨੀ ਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਿਰਫ ਤਿੰਨ ਦਿਨ ਰਹਿ ਗਏ ਨੇ ਅਤੇ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਰਾਹੁਲ ਗਾਂਧੀ ਨੇ ਅਸ਼ੋਕ ਤੰਵਰ, ਜੋ ਪਹਿਲਾਂ ਕਾਂਗਰਸ ਵੱਲੋਂ ਸਾਂਸਦ ਵੀ ਰਹੇ ਨੇ ਹਲਕਾ ਹਿਸਾਰ ਦੇ, ਫਿਰ ਉਹ ਆਮ ਆਦਮੀ ਪਾਰਟੀ ਦੇ ਵਿੱਚ ਸੀ, ਫਿਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਰਹੇ, ਲੇਕਿਨ ਪਤਾ ਨਹੀਂ ਤਿੰਨ ਦਿਨ ਪਹਿਲਾਂ ਕੀ ਹੋ ਗਿਆ, ਯਾਨੀ ਕਿ ਪੰਜ ਤਰੀਕ ਨੂੰ ਵੋਟਾਂ ਪੈਣੀਆਂ ਨੇ। ਅੱਜ ਸਵੇਰੇ ਹੀ ਦੋ ਘੰਟਿਆਂ ਦੇ ਵਿੱਚ ਰਾਹੁਲ ਗਾਂਧੀ ਨੇ ਅਤੇ ਰਾਜਾ ਵੜਿੰਗ ਨੇ ਅਸ਼ੋਕ ਤੰਵਰ ਦੇ ਨਾਲ ਮੀਟਿੰਗ ਕੀਤੀ। ਦੋਹਾਂ ਨੇ ਮਿਲ ਕੇ ਵੱਡਾ ਲੀਡਰ ਪੱਟਿਆ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ ਭਾਰਤੀ ਜਨਤਾ ਪਾਰਟੀ ਹਾਰ ਦੇ ਕੰਢੇ ਉੱਤੇ ਖੜੀ ਹੈ ਹਰਿਆਣੇ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਕਰੋ ਜਾਂ ਮਰੋ ਵਾਲੀ ਨੀਤੀ ਅਪਣਾ ਰਹੀ ਹੈ, ਇਧਰ do or ਡਾਈ ਵਾਲੀ ਨੀਤੀ ਅਪਣਾ ਲਈ, ਪਾਲਿਸੀ ਅਪਣਾ ਲਈ ਹੈ ਕਾਂਗਰਸ ਪਾਰਟੀ ਨੇ। ਕਾਂਗਰਸ ਪਾਰਟੀ ਨੇ ਦੋ ਘੰਟੇ ਦੋ ਘੰਟੇ ਪਹਿਲਾਂ ਉਹ ਭਾਰਤੀ ਜਨਤਾ ਪਾਰਟੀ ਵਾਸਤੇ ਪ੍ਰਚਾਰ ਕਰ ਰਿਹਾ ਸੀ, ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਵੱਲੋਂ ਪ੍ਰਚਾਰ ਕਰ ਰਿਹਾ ਸੀ, ਲੇਕਿਨ ਦੋ ਘੰਟਿਆਂ ਦੇ ਵਿੱਚ ਅਜਿਹਾ ਜਾਦੂ ਮਾਰਿਆ ਰਾਹੁਲ ਗਾਂਧੀ, ਰਾਜਾ ਵੜਿੰਗ ਅਤੇ ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ ਨੇ। ਹੁੱਡਾ ਵੀ ਉੱਥੇ ਮੌਜੂਦ ਮੌਜੂਦ ਸੀ, ਲੇਕਿਨ ਵੱਡਾ ਲੀਡਰ ਪੱਟ ਲਿਆ। ਹਾਹਾਕਾਰ ਮਚ ਗਈ ਹੈ ਹਰਿਆਣੇ ਦੇ ਵਿੱਚ ਕਿ ਅਸ਼ੋਕ ਤੰਵਰ ਕਿਵੇਂ ਜਾ ਸਕਦੇ ਨੇ ਕਾਂਗਰਸ ਪਾਰਟੀ ਦੇ ਵਿੱਚ। ਯਾਨੀ ਕਿ ਲਗਭਗ ਦਸਾਂ ਸਾਲਾਂ ਬਾਅਦ ਅਸ਼ੋਕ ਤੰਵਰ ਦੀ ਕਾਂਗਰਸ ਪਾਰਟੀ ਦੇ ਵਿੱਚ ਘਰ ਵਾਪਸੀ ਹੋਈ ਹੈ। ਇਸ ਦਾ ਬੜਾ ਵੱਡਾ ਨੁਕਸਾਨ ਤਿੰਨਾਂ ਦਿਨਾਂ ਦੇ ਵਿੱਚ ਹੋ ਜਾਵੇਗਾ, ਕਿਉਂਕਿ ਅਸ਼ੋਕ ਤੰਵਰ ਜਿਹੜੇ ਨੇ ਉਹ ਦਲਿਤ ਚਿਹਰੇ ਦੇ ਨਾਮ ਦੇ ਨਾਲ ਜਾਣੇ ਜਾਂਦੇ ਨੇ ਹਰਿਆਣਾ ਦੇ ਵਿੱਚ ਅਤੇ ਹਿਸਾਰ ਵਾਰ ਲਗਾਤਾਰ ਉਹ ਦੋ ਵਾਰ ਸਾਂਸਦ ਰਹੇ ਨੇ ਕਾਂਗਰਸ ਪਾਰਟੀ ਤੋਂ। ਅੱਜ ਤੋਂ ਲਗਭਗ ਦਸ ਸਾਲ ਪਹਿਲਾਂ ਲਗਾਤਾਰ ਦਸ ਸਾਲ ਉਹ ਨਾਲ ਚੱਲ ਰਹੇ ਸੀ, ਮੁੱਢਲੀ ਮੈਂਬਰਸ਼ਿਪ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ ਸੀ। ਅੱਜ ਦੋ ਘੰਟਿਆਂ ਦੇ ਵਿੱਚ ਕਨਵਿੰਸ ਕਰਕੇ ਅਸ਼ੋਕ ਸਿੰਘ ਤੰਵਰ, ਜੋ ਦਲਿਤ ਚਿਹਰਾ ਨੇ ਹਰਿਆਣੇ ਦਾ, ਉਹਨੂੰ ਪੱਟ ਕੇ ਰਸਮੀ ਤਰੀਕੇ ਦੇ ਨਾਲ ਉਸ ਨੂੰ ਸ਼ਾਮਲ ਕਰਵਾ ਲਿਆ ਹੈ ਕਾਂਗਰਸ ਪਾਰਟੀ ਦੇ ਵਿੱਚ। ਯਾਨੀ ਕਿ ਭਾਰਤੀ ਜਨਤਾ ਪਾਰਟੀ ਨੂੰ ਨਾ ਭੁੱਲਣ ਵਾਲਾ ਝਟਕਾ ਲੱਗਾ ਹੈ ਚਲਦੀਆਂ ਵਿਧਾਨ ਸਭਾ ਦੀਆਂ ਚੋਣਾਂ ਹਰਿਆਣੇ ਦੇ ਵਿੱਚ। ਧੰਨਵਾਦ।